ਇੰਨਾ ਫਰਕ ਆ ਟਾਇਰ ਦਾ ਤਾਂ ਯਾਰ, ਫਰਕ ਹੀ ਬਹੁਤ ਆ ਯਾਰ ਬਾਈ ਯਾਰ।
ਸਸਤਾ ਸੌਦਾ, ਘੱਟ ਖੱਟੀ, ਕਿਸਾਨ ਭਰਾਵਾਂ ਦੀ ਹੱਟੀ।
ਹਾਂ, ਹਾਂ, ਅਗਲੇ ਚੜਾਈ ਆ, ਅਗਲਿਆਂ ਦੀ ਥੋੜੀ ਕੰਪਲੇਂਟ ਆ ਗਈ ਯਾਰ, ਇਹਨਾਂ ਦੀ ਕਰਾਉਣੇ ਆ ਲੈਂਸ ਵਾਲਿਆਂ ਨਾਲ ਵੀ ਗੱਲਬਾਤ ਆਵੇ। ਆ ਫੁੱਲ ਗਿਆ ਟਾਇਰ ਇੱਥੋਂ, ਬਾਕੀ ਵਿਆਂਗਾਂ ਜੀਆਂ ਛੱਡ ਗਿਆ ਯਾਰ। ਦੂਜਾ ਹੀ ਆ, ਦੂਜਾ ਹੀ ਇਹ ਤਾਂ ਫਿਰ ਮੋਹਰੇ ਦਾ ਨਿਕਲੇ ਪਏ ਯਾਰ, ਐਨੇ ਕੱਢੇ ਯਾਰ ਧੋ ਧੋ ਕੇ। ਬਾਹਲੀ ਰੀਝ ਲਾਈ ਆਉਂਦਾ ਚੰਦਰਾ। ਲੈ ਮਿੱਤਰੋ, ਕਰਦੇ ਆ ਸਟਾਰਟਿੰਗ ਵਾਹੁਣ ਦੀ ਦੂਸਰੀ ਝੁੰਡ ਤੋਂ। ਇਧਰੋਂ ਸੈਟਿੰਗਾਂ ਸੂਟਿੰਗਾਂ ਰਾਣਾ ਨੇ ਹੋਈ ਆ। ਜਦੋਂ ਦੇ ਆਪਾਂ ਤੇਰਾਂ ਹਲ ਬਣਾਏ, ਉਸ ਤੋਂ ਬਾਅਦ ਤੇਰਾਂ ਹਲ ਕਿਸੇ ਨੂੰ ਨਹੀਂ ਬਣਾਉਣ ਦਿੱਤੇ ਆਪਦੇ ਲਿੰਕ 'ਚ। ਜਾਂ ਤਾਂ ਅਗਲਿਆਂ ਨੇ ਗਿਆਰਾਂ ਪੰਦਰਾਂ ਬਣਾਏ ਆ, ਨਹੀਂ ਗਿਆਰਾਂ ਹੀ ਬਣਾਏ ਆ। ਇੰਨੇ ਲਿਆਉਣੇ ਔਖੇ ਆ ਨਾ ਯਾਰ, ਜਿਹੜੇ ਪਿੰਡ ਭੀੜੇ ਆ। ਰਾਤ ਆਪਾਂ ਵਾਹ ਗਏ ਸੀ, ਉਹ ਰਹਿ ਗਿਆ, ਉਹ ਹੁਣ ਵਾਹੁਣੇ, ਹੁਣ ਇੱਥੇ ਜੋੜਦੇ ਆ। ਲੈ ਵੀ ਮਿੱਤਰ ਪਿਆਰੋ, ਆਪਦਾ ਘਰ ਵਾਲਾ ਵਾਹਣ ਵਾਹੁਣ ਚੱਲੇ ਆ। ਆ ਆਪਾਂ ਵਾਹੀ ਬੈਠੇ ਆ ਤੇ ਬਾਕੀ ਆ ਪਨੀਰੀ ਖੜੀ ਆ ਆਪਣੀ, ਹੋ ਜੂਗੀ ਹੌਲੀ ਹੌਲੀ, ਨੇੜੇ ਹੀ ਆਊਗਾ।
ਮੌਸਮ ਵੀ ਕੱਚਾ ਜਿਹਾ ਹੋਇਆ ਆਉਂਦਾ। ਚਲੋ ਕੋਈ ਨਹੀਂ, ਆਪਾਂ ਥੋੜਾ ਜਿਹਾ ਲੇਟ ਆਏ ਆ, ਛੇ ਵਜੇ ਤੁਰੇ ਆ ਘਰੋਂ। ਉਹ ਸਾਡਾ ਮਿੱਤਰ ਕਲਾਸ ਵਾਲਾ ਡਾਕਟਰ ਚਾਰ ਕਿੱਲੇ ਵਾਹ ਵੀ ਹਟਿਆ। ਚਲੋ ਕੋਈ ਨਹੀਂ, ਆਪਾਂ ਲੈਣਾ ਸਵਾਦ ਦਿਨੇ ਮੌਜ ਨਾਲ। ਹੁਣ ਛੱਡਦੇ ਆ ਇੱਥੋਂ ਕਰੜਾ ਕਰ ਕਰਕੇ ਰਹਿੰਦਾ ਹੀ ਵਾਹ ਦੇਣਾ। ਦੂਜਾ ਹੀ ਆ, ਦੂਜਾ ਹੀ। ਹਾਂ, ਜਿਹੜਾ ਤਾਂ ਜਮਾਂ ਸੁੱਕਾ ਵਾਹਣ ਹੁੰਦਾ ਉਹਦੇ 'ਚ ਜ਼ੋਰ ਘੱਟ ਲੱਗਦਾ, ਤੇ ਜਿਹੜਾ ਥੋੜਾ ਜਿਹਾ ਵੱਤਰ ਹੁੰਦਾ ਇਹਦੇ 'ਚ ਜਦੋਂ ਟਾਇਰ ਘੁਮਾਉਂਦਾ ਟਰੈਕਟਰ ਜ਼ੋਰ ਜ਼ਿਆਦਾ ਲੱਗਦਾ। ਪਰ ਇਹਦੇ 'ਚ ਵੀ ਆਪਾਂ ਦੂਜੇ ਹਾਈ 'ਚ ਤੁਹਾਨੂੰ ਦਿਖਾ ਦਿੰਨੇ ਆ, ਤੇਰਾਂ ਹਾਲ ਆ ਤੇ ਦੋਵੇਂ ਲੀਵਰ ਛੱਡ ਦਿੰਨੇ ਆ, ਖੜੇ ਦੇ ਛੱਡ ਦਿੰਨੇ ਆ, ਜਰਾ ਨਹੀਂ ਤੁਰੇ ਆਉਂਦੇ ਛੱਡਦੇ। ਆਹ ਲੀਵਰ ਉੱਚਾ ਕਰਾਇਆ ਹੋਇਆ, ਉਹ ਫੁੱਲ ਥੱਲੇ ਲੱਗਿਆ ਹੋਇਆ। ਦੂਜਾ ਹੀ ਆ ਦੋ ਸੌ ਚੱਕਰ, ਸਿਰਫ ਢਾਈ ਤਿੰਨ ਸੌ ਚੱਕਰ ਤੁਰਦਾ ਦੂਜੇ 'ਚ, ਦੋਵੇਂ ਲੀਵਰ ਛੱਡ ਕੇ। ਹੁਣ ਤਾਂ ਕਲੱਚ ਪਲੇਟ ਦਾ ਡਰ ਆਉਂਦਾ, ਟਰੈਕਟਰ ਦੀ ਕੋਈ ਢੱਲ ਨਹੀਂ ਜ਼ੋਰ ਮਾਰਨ ਵਾਲੀ, ਬਸ ਟਰੈਕਟਰ ਦੀ ਕਲੱਚ ਪਲੇਟ ਤੋਂ ਡਰ ਲੱਗਦਾ। ਆ ਦੂਜੇ ਦੇ ਵਿੱਚ ਵੇਖ ਲਓ ਦੋ ਸੌ ਚੱਕਰ ਹੋਊਗਾ, ਤੁਸੀਂ ਤਿੰਨ ਸੌ ਮੰਨ ਲਓ ਭਾਵੇਂ, ਦੋ ਹਜ਼ਾਰ ਤੇ ਕਰਕੇ ਫੇਰ ਤੁਰਿਆ ਆਉਂਦਾ, ਦੋਵੇਂ ਟਾਇਰ ਘੁਮਾਉਂਦਾ, ਉੱਪਰ ਚ ਹੀ ਘੁਮਾ ਦੂਗਾ ਇਹ। ਜਿਹੜਾ ਸੁੱਕਾ ਜਮਾਂ ਆ ਜ਼ੀਰੋ ਵਾਲਾ, ਇਹਦੇ ਵਿੱਚ ਵੀ ਘੁਮਾ ਕੇ ਵੇਖਾਂਗੇ ਆਪਾਂ। ਇਹ ਗਿਆ ਜੀ ਸਾਡਾ ਪਿੰਡ।
ਹਰੇਕ ਪਈ ਘੜੀ ਪਈ ਆ ਸਭ ਦੀ ਭੈਣ ਦਾ। ਵੀ ਮਿੱਤਰ ਪਿਆਰੋ, ਕਹਿੰਦੇ ਤੂੜੀ ਜੀ ਦਾ ਘੇਰਾ ਪਿਆ ਸੀ ਇੱਥੇ ਪਹਿਲਾਂ ਵਾਹੁਣ ਵਾਲਾ ਠੇਕੇ ਵਾਲੇ ਵਾਹਣ ਦੇ ਵਿੱਚ, ਉਹ ਤੂੜੀ ਜੀ ਭਰਾ ਕੇ ਲੋਡਰ ਨਾਲ ਤੇ ਉਹ ਨਹਿਰ ਤੇ ਸੁੱਟਦੇ ਆ। ਜਿੱਥੇ ਪੁਲ ਬਣਿਆ ਉਹਦੇ ਮੂਹਰੇ ਢਾਲ ਬਹੁਤ ਕਲੱਲੀ ਆ। ਤੇ ਹੁਣ ਵਿੱਚ ਖਿਲਾਰਦੇ ਆ ਤਾਂ ਤੰਗ ਬਹੁਤ ਕਰੂਗੇ, ਨਾ ਗੱਲ ਨਹੀਂ ਐਡੀ ਛੇਤੀ, ਜਾਂ ਤਾਂ ਇਦੋਂ ਪਹਿਲਾਂ ਖਿਲਾਰਨ ਵਾਲੀ ਸੀ ਵੀਹ ਦਿਨ। ਇਹ ਮਿੱਤਰ ਪਿਆਰੇ ਉੱਥੇ ਜੇ ਲਾਈ ਜਾਂਦੇ ਆ। ਆ ਹਜੇ ਦੂਰ ਨਾਲਾ ਵਾਹਣ ਪਿਆ ਆਪਣਾ, ਕੈਰੀਅਰ ਹੀ ਦੂਰ ਆ, ਇੱਕ ਵਾਰੀ ਵਾਹ ਬਾਹਲੀ ਰੀਝ ਲਾਈ ਆਉਂਦਾ ਚੰਦਰਾ। ਅੱਠ ਟਰਾਲੀਆਂ ਹੋਈਆਂ ਮਿੱਤਰੋ। ਓ ਹੋ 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 ਹੋ, ਮੱਕੀ ਨੂੰ ਗੇੜਾ ਮਾਰਦੇ ਯਾਰ, ਵਿੱਚ ਕਿੰਨੀ ਕੁ ਡਿੱਗੀ ਡੁੱਗੀ ਹੈ। ਐ ਲੱਗਦਾ ਡਿੱਗਾਂਗੇ। ਮਿੱਤਰ ਪਿਆਰਿਓ, ਕਰਾਂ ਟਾਇਰ ਪਾਉਣ ਚੱਲੇ ਆ, ਇੱਕ ਡੈਕ ਡੁੱਕ ਠੀਕ ਕਰਾਉਣੇ ਆ। ਲੈ ਚੱਲ ਲੈ ਚੱਲ, ਇੱਥੋਂ ਜਦੋਂ ਗਾਂ ਆਪਣੀ ਕਾਰ ਦੇ ਮਗਰ ਹੀ ਲੈ ਆਈ, ਨੰਬਰ ਪੜ੍ਹ ਲਾ ਤੇ ਖੱਬੇ ਮੁੜਨਾ, ਪੱਪੀ ਰੇੜੂ ਇਹਦੇ ਜਾਣਾ ਆਪਾਂ। ਚੱਲ ਤੋਰ, ਹਿੱਲੇ ਤਾਂ ਨਹੀਂ ਟਾਇਰ? ਵਾਹ ਸਹੀ ਆ, ਚੱਲ ਕੁਛ ਨਹੀਂ ਹੋਇਆ। ਆ ਜਾ ਫਿਰ, ਰੇੜੀ ਵਾਲੇ ਤੇ ਆਉਣਾ, ਰੱਬ ਰੱਖੇ ਸੁੱਖ ਹੈਂ। ਇਹਨੂੰ ਕਹ ਵੇਚ ਦੀ ਮੋਰੇ ਕੱਢ ਦੂਗਾ ਸਾਡਾ ਬੰਦਾ। ਹੋਵੇ ਇੱਕ ਤਾਂ ਪਾਟੇ ਹੀ ਫਿਰਦਾ ਜਮਾਂ, ਸਾਰੇ ਹੀ ਪਾਟੇ ਪਏ ਆ। ਹਾਂ ਮੈਂ ਲਵਾਉਂਗਾ ਇੱਥੇ ਹੀ ਪੈਸੇ ਵਾਲੇ ਗਰੀਬੋ ਤੁਸੀਂ। ਉਹ ਕੱਲਾ ਮੂਹਰਲਾ ਚਲਾ ਦੇ, ਆਪ ਦਾ ਤਾਂ ਮੂਹਰਲਾ ਹੀ ਸੁਣਨਾ ਹੁੰਦਾ, ਸਾਈਡਾਂ ਵਾਲੇ ਤੋਂ ਕੀ ਲੈਣਾ। ਨਹੀਂ ਯਾਰ, ਨਵੇਂ ਸਪੀਕਰ ਆ ਬਾਈ ਯਾਰ।
ਕੀ ਵਾਲਾ ਜੀ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਜੀ। ਉਹ ਨਾ ਸਪੀਕਰ ਪਰਲੇ ਸਹੀ ਚੱਲੀ ਵਿਚਾਰੇ, ਇਹ ਚੱਲਦੇ ਨਹੀਂ। ਆਹ ਵੇਖ ਲਾ।
ਇਹ ਤਾਂ ਫਿਰ ਮੋਰੇ ਦਾ ਨਿਕਲੇ ਪਏ ਯਾਰ, ਐਨੇ ਕੱਢੇ ਯਾਰ ਧੋ ਧੋ ਕੇ।
ਨਹੀਂ ਇਹਦਾ ਯਾਰ ਇਹਦਾ ਮੈਨੂੰ ਉਹਦਾ ਮੈਂ ਪਾ ਲਿਆ ਤੇਰਾ ਨਾਮ ਥੋੜੀ ਲੈਣਾ।
ਮੈਂ ਤਾਂ ਅੱਗੇ ਆਖੀ ਨਾ, ਮੈਂ ਕਿਹਾ ਕਿਤੇ ਸਾਡੇ ਬੰਦੇ ਲੀਨ ਲੱਗੀ ਹੋਈ ਵੇਚਦੀ ਕੱਢ ਦੇ ਚੰਗੇ ਭਲੇ ਸਪੀਕਰ ਦੇ, ਆਵੇ ਮੋਰਾ ਕੱਢਤਾ ਇੱਕ ਦਾ।
ਪਤਾ ਇਹ ਇਹ ਆਦਾ ਵੀ ਪਹਿਲਾਂ ਫੋਨ ਕਰ ਲਾ, ਮੈਂ ਕੋਈ ਗੱਲ ਨਹੀਂ। ਇਹਦਾ ਪਹਿਲਾਂ ਦੇ ਇਹਦੇ
ਨਹੀਂ ਉਹ ਉਧਰ ਆਵਾਜ਼ ਪੂਰੀ ਆਉਂਦੀ ਆ ਜੀ, ਲਾ ਕੇ ਦੇਖ ਲਿਆ
ਉਧਰੋਂ ਆਵਾਜ਼ ਠੀਕ ਹੈ ਤੇ ਆਹ ਆਹ ਇੱਥੇ ਕੱਢਦੇ ਨਹੀਂ ਆਵਾਜ਼ ਆਵਾਂ ਵੀ। ਮੇਰੇ ਤੁਸੀਂ ਮੇਰੀ ਗੱਲ ਸੁਣੋ, ਮੈਂ ਸਾਡੇ ਰੋਟੀ ਭੁੱਖ ਦੀ ਮਰ ਜਣੀ, ਮੈਂ ਰੋਟੀ ਖਾਣੀ ਹੈ। ਫਿਰ
ਤੁਸੀਂ ਤਾਂ ਹੁਣ ਸਾਰੀ ਕੰਮ ਸਟਾਰਟ ਕਰਤਾ ਹੈਂ।
ਦੋ ਵਾਰੀ ਬੰਦ ਕਰ ਦਿੰਦੇ।
ਇਹ ਤਾਂ ਹੱਥ ਕਿਵੇਂ ਹੋਊਗਾ? ਔਲਖ ਸਾਹਿਬ ਆ ਤੁਹਾਡੇ ਕੰਮ ਆ, ਝਾੜਦੇ ਨਹੀਂ ਤੁਸੀਂ। ਲੈ ਓ ਬਾਈ ਮੇਰੇ, ਸੰਤ ਆਮ ਹੀ ਕਈ ਵਾਰੀ ਵੈਦੀ ਪੇਚਕਾ ਨਿਕਲ ਜਾਂਦਾ ਹੁੰਦਾ ਤੇ ਉਵੇਂ ਨਾ ਜਾਲੀ ਕਾਦੀ ਦੱਸਦੀ ਦੂਰੀ ਰੀ ਪਾ ਲਾਂਗੇ ਨਵਾਂ, ਹੋਰ ਕੀ ਹੈ।
ਨਹੀਂ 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 ਮੈਂ ਨਹੀਂ ਨਹੀਂ ਨਵਾਂ ਕਾਹਦੇ ਚ ਪਾਉਣਾ, ਮੈਂ ਸਮਝਾਈ ਸਾਰੀ ਗੱਲ ਨੂੰ।
ਅੱਛਾ ਜੀ, ਤਿਲਕ ਜਾਂਦਾ ਮੂਹਰੇ, ਐ ਉਂਗਲ ਲਾ ਲਈਏ ਸਵਾਰ ਕੇ ਮੂਹਰੋਂ ਫੜ ਕੇ।
ਮੈਂ ਮੈਂ ਪਹਿਲਾਂ ਨਾ, ਹਾਂ ਬਸ ਉਂਗਲ ਲਾ।
ਹੁਣ
ਨਹੀਂ ਨਹੀਂ, ਮੁੰਡਾ ਸਿਆਣਾ ਜੀ।
ਮੁੰਡਾ ਸਿਆਣਾ ਤਾਂ ਬਈ ਲੱਗ ਗਿਆ, ਨਹੀਂ ਤਾਂ ਸਾਡੇ ਕੋਲੇ ਹੀ ਵੜੀ ਜਾਣਾ ਸੀ। ਗੱਲਾਂ ਦਾ ਕਿਹਦਾ ਨੀ ਜੀ ਕਰਦਾ
ਹਾਂ ਸਹੀ ਹੈ।
ਕਹਿੰਦੇ ਵੀ ਜਸਵੰਤ ਸਿੰਘ। ਬਾਦਲ ਸਾਹਿਬ ਕੋਲੇ ਪਹੁੰਚ ਚੁੱਕੇ ਆ ਜੀ, ਟਾਇਰ ਟੂਰ ਵੱਡੇ ਪਾਵਾਂਗੇ ਅੱਜ। ਸਤਿ ਸ੍ਰੀ ਅਕਾਲ ਜੀ,
ਜਿਵੇਂ ਤੁਸੀਂ ਕਹੋਗੇ। ਸਤਿ ਸ਼੍ਰੀ ਅਕਾਲ।
ਕੈਮ ਪਾ ਫਿਰ ਯਾਰ
ਚੜ੍ਹਦੀਆਂ ਕਲਾ। ਕਿਹੜੇ ਪਾਈਏ ਜੀ ਸਰ?
ਆਰ ਟੀ ਆਈ ਅੱਠ ਸੌ ਪਚਵੰਜਾ B K T. Badal ਸਾਹਿਬ ਕਿਹੜੇ ਟਾਇਰ ਪਾਈਏ ਫਿਰ?
ਆਪਣਾ ਜਿਹੜੀ ਮੁੱਖ ਮੰਗ ਬੀਕੇਡੀ ਦੀ ਅੱਜ ਕੱਲ੍ਹ ਜੀ, ਪਹਿਲ ਦੇ ਆਧਾਰ ਤੇ ਬੀਕੇਡੀ ਟਾਇਰ ਚੱਲ ਰਿਹਾ।
ਅੱਛਾ।
ਇੱਕ ਗੱਲ ਹੋਰ ਹੈ, ਇੱਕ ਨੂੰ ਮੈਂ ਮਜ਼ਾਕ 'ਚ ਕਹਿਦਾ, ਮੈਂ ਕਿਹਾ ਜੱਟਾ ਤੂੰ ਬੀਕੇਡੀ ਪਾਲਾ, ਤੇਰੀ ਦੋ ਕਿੱਲੇ ਪੈਲੀ ਵਾਜੂ।
ਹੂੰ ਹੂੰ
ਚਲੋ ਹਾਸੇ ਖੇਡੇ ਦੀਆਂ ਗੱਲਾਂ, ਆਪਾਂ ਗੱਲ ਕਰਤੇ, ਗਨੌਰ ਜੀ ਮਾਰਤੀ।
ਹੂੰ
ਦੋ ਸਾਲਾਂ ਬਾਅਦ ਮੈਂ ਉਹੀ ਗੱਲ ਦੁਬਾਰਾ ਰਿਪੀਟ ਕਰੀ ਜਾਂਦਾ ਸੀ।
ਅੱਛਾ।
ਕੁਦਰਤੀ ਉਹੀ ਮੁੰਡਾ ਮੰਗੜ ਕੇਰਦਾ, ਉਹ ਕਾਰ ਦੇ ਟਾਇਰ ਲੈਣ ਆ ਗਿਆ ਤੇ ਉਹ ਦੁਕਾਨ ਜਦੋਂ ਐਂਟਰ ਹੋਇਆ ਨਾ, ਉਹ ਕਹਿੰਦਾ ਬਾਈ ਯਾਰ ਇਹਦੀ ਗੱਲ ਜੜਦੀ ਜਮਾਂ ਸਹੀ ਆ, ਮੇਰੀ ਤਾਂ ਦੋ ਕਿੱਲੇ ਵੱਧ ਗਈ।
ਹੂੰ ਹਾਂ,
ਹੁਣ ਮੈਂ ਤੈਨੂੰ ਕਹਿੰਦਾ ਤੂੰ ਵੀ ਗੁਰਿੰਦਰ ਸਿੰਘ ਪਾਲਾ ਆ, ਸਾਰਾ ਪਿੰਡ ਕੋਟਲੀ ਸੰਗਰ ਨਾ ਵੇਖੇ, ਦੋ ਕਿੱਲੇ ਪੈਲੀ ਨਾ ਵਧੇ ਟਾਇਰ ਘਸਣ ਤੋਂ ਪਹਿਲਾਂ ਪਹਿਲਾਂ ਤੇ ਯਾਰ ਬਾਤ ਹਿਸਾਬ ਨਾਲ ਕਹੀ ਮੈਨੂੰ ਤੂੰ ਯਾਰ।
ਠੀਕ ਹੈ ਯਾਰ, ਬਚਨ ਹੀ ਬੜੇ ਤਗੜੇ ਕਰੀ ਜਾਂਦੇ। ਨਹੀਂ ਐਡੇ ਐਡੇ ਬਚਨ ਯਾਰ ਪੂਰੇ ਹੋ ਜਾਂਦੇ ਹੈ।
ਬਜਣ ਯਾਰ ਆਪਣੇ ਦਿਲ ਦੇ ਹਿਸਾਬ ਬੰਦੇ ਆ ਤੇ ਬਜਨ ਦਾ ਕਿਉਂ ਬਈ ਆਪਣਾ ਨਾਮ ਹਰਜੀਤ
ਚਲੋ ਨਹੀਂ ਨਹੀਂ ਠੀਕ ਹੈ ਯਾਰ, ਸਾਪਾਂ
ਹਾਂਜੀ ਹਾਂਜੀ।
ਨਾ ਹੋਣਗੇ ਪੂਰੇ ਆਪਣੇ।
ਹੋਣਗੇ ਬਈ।
ਆਪਾਂ ਯਾਰ ਸਰਬੱਤ ਦਾ ਭਲਾ ਮੰਗ
ਚੰਗੀ ਗੱਲ ਆ, ਆਪਦੇ ਵੱਲੋਂ ਤਾਂ ਬਈ ਕਰਿਆ ਸਾਹਿਬ ਦਾ ਹਨਾ।
ਯਾਰ, ਆਪਾਂ ਅਗਰ ਕੋਈ ਆਪਣਾ ਬੁਰਾ ਕਰ ਵੀ ਜਾਵੇ ਨਾ, ਪਿੱਛੇ ਕਈਆਂ ਨੇ ਕੀਤਾ ਵੀ ਹੈ, ਆਪਣਾ ਕੋਈ ਬੁਰਾ ਕਰ ਹੀ ਜਾਵੇ, ਆਪਾਂ ਕਹਿੰਦੇ ਚੱਲ ਪਰਮਾਤਮਾ ਰੱਬ ਦਾ ਭਲਾ ਕਰੇ,
ਹੂੰ ਹੂੰ ਚਲੋ ਵਧੀਆ, ਕੋਈ ਨਹੀਂ ਭਾਈ।
ਕੀ ਹੁੰਦਾ ਕਿਉਂ ਵੀ ਜੱਟਾ।
ਹੂੰ ਹੋਰ ਵਧੀਆ ਚੱਲੀ ਜਾਂਦਾ ਕੰਮ ਕਾਰ ਜੀ?
ਮੈਂ ਕਹਿੰਦਾ ਜੀ ਅੱਗੇ ਨਾਲੋਂ ਜ਼ਿਆਦਾ ਪਰਫਾਰਮੈਂਸ ਹੋ ਗਈ ਹੈ।
ਅੱਛਾ।
ਮੈਂ ਕਹਿੰਦਾ ਅੱਗੇ ਤੇਰੀ ਦੇ ਗੱਲ ਦਾ ਡਰ ਸੀ, ਤੂੰ ਜ਼ਿਆਦਾ ਤਰੱਕੀ ਹੋ ਗਈ ਹੈ।
ਨਹੀਂ ਨਹੀਂ ਅਸੀਂ ਵੀ ਅੱਜ ਤਾਂ ਹੀ ਐਤਵਾਰ ਆਏ, ਸਾਨੂੰ ਪਤਾ ਹੀ ਮੁੜ ਕੇ ਕਿੱਥੇ ਵੇਲ ਮਿਲਣੀ ਹੈ ਕਿ ਨਹੀਂ।
ਹਾਂਜੀ ਹਾਂਜੀ, ਤਾਂ ਬਹੁਤ ਬਹੁਤ ਧੰਨਵਾਦ ਜੀ।
ਹੁਣ ਸ਼ਾਮ ਨੂੰ ਆਏ।
ਤੇ ਮੈਂ ਵੀ ਆਪਦਾ ਧੰਨਵਾਦੀ ਦੌਰਾ ਕੱਟ ਕੇ ਆਇਆ ਤੁਹਾਡੇ ਪਿੱਛੇ।
ਹੂੰ
ਦਸ ਵਜੇ ਤੇ ਬਾਰਾਂ ਪਿੰਡਾਂ 'ਚ ਨਹੀਂ ਗਏ ਆਪਾਂ?
ਹੂੰ
ਸਾਰੇ ਪਿੰਡਾਂ ਗਏ, ਸਵੇਰੇ ਗਏ ਪੰਜ ਵਜੇ।
ਤੁਹਾਨੂੰ ਮਿਲੇ ਤਾਂ ਤੁਹਾਡੇ ਪਿੰਡ ਵੀ ਮਿਲੇ ਆ।
ਅੱਜ ਗਰਾਈ ਕਰਦੇ ਫਿਰਦੇ ਫਿਰ?
ਉਹ ਗਰਾਈ ਲਾਲਾ ਜਾਂ ਕੁਝ ਪੁਰਾਣੇ ਸੱਜਣ ਮਿੱਤਰ ਜਿਹੜੀਆਂ ਬਸ ਉਹਨਾਂ ਨੂੰ ਮਿਲੇ ਕੁਝ, ਮਤਲਬ ਕਿ
ਹੂੰ ਚਲੋ ਵਧੀਆ ਵਧੀਆ, ਠੀਕ ਹੈ ਫਿਰ ਆਪਣੇ ਪਾਓ ਟਾਇਰ।
ਚੰਗੇ ਚੰਗੇ ਤੌਰ ਤੇ ਪੂਰਾ ਰਿਸਪੌਂਸ ਮਿਲ ਰਿਹਾ ਧੰਨਵਾਦੀ ਦੌਰਿਆਂ ਦਾ।
ਚਲੋ ਠੀਕ ਹੈ ਜੀ, ਬਾਕੀ ਚੱਲ ਬਾਹਰ ਜਾ ਕੇ ਕਰਦੇ ਹਾਂ ਗੱਲਾਂ ਬਾਤਾਂ।
ਕਰਦੇ ਆ ਬਾਕੀ ਗੱਲਾਂ।
ਉਹ ਯਾਰ ਬਾਈ ਨੇ ਕਹਿੰਦਾ ਬਾਹਰ ਕੱਢ ਕੇ ਦਿਖਾਓ।
ਮਾੜਾ ਜਿਹਾ ਬਾਹਰ ਲਿਆ ਨੂੰ ਚਾਨਣੇ। ਹਾਂ ਔਰਲੀ ਕਿਹੜੇ ਦੀ ਹੈ ਯਾਰ? ਹਾਂ ਹੋਰ ਹੀ ਹਿਸਾਬ ਦੀ ਗੁੱਡੀ ਆ।
ਇੱਥੋਂ ਪਤਾ ਲੱਗ ਜੂ, ਵੇਖੀ ਵੇਖ ਮੁੰਡਾ,
ਹਾਂ ਇੰਨਾ ਤਾਂ ਵਾਧੂ ਆ ਲਗਾ ਹੋ ਯਾਰ ਇਹ
ਇਹਦੇ ਤੇ ਲਿਖਿਆ
ਮਾੜਾ ਐਗਰੀ ਮਿਕਸ ਹੋਊਗਾ,
ਚਾਰ,
ਉਹ ਲਿਖਿਆ ਆਰ ਟੀ।
ਇਹਦਾ ਲਿਖਿਆ ਐਗਰੀ ਮੈਕਸ ਆਰ ਟੀ ਅੱਠ ਸੌ ਪਚਵੰਜਾ।
ਹੂੰ ਹੂੰ ਇਹੀ ਹੈ। R T ਪਰ ਲਾ ਲੈ ਇਹਦਾ ਨਾ
ਆ ਲਾਈਨਸ ਦਾ ਆ।
ਉਹਦੇ ਨਾਲ ਉਹਦੇ ਨਾਲ ਗੁੱਡੀ ਵੱਡੀ ਹੈ।
ਹਾਂ, ਉਹ ਜੱਜਦਾ ਜੇ ਕੇ ਦਾ।
ਦੇ ਜੂ ਕੇ ਤਾਂ ਯਾਰ ਰੱਬ ਨਾ ਹੀ ਲਿਆਵੇ ਕਦੇ ਨੇ। ਪਾਵਰ ਬੈਂਕ ਕੱਢ ਲਈਏ, ਹੋਰ ਕੁਛ ਸਾਫਾ ਕੱਢ ਲਈਏ ਯਾਰ, ਰਾਤ ਨੂੰ ਹਨੇਰਾ ਆ ਜਾਊਗਾ। ਤੇ ਬਸ ਚੱਲੇ ਫਿਰ ਤੁਸੀਂ, ਮਰਜ਼ੀ ਆ ਤੁਹਾਡੀ ਜੱਟੋ। ਲੈ ਵੀ ਬੀ ਕੇ ਟੀ ਪਾਉਣ ਲੱਗੇ ਆ, ਜਿਹੜੀ ਆਪਾਂ ਨੂੰ ਪਸੰਦ ਨਹੀਂ ਸੀ ਕੰਪਨੀ, ਅੱਜ ਪਸੰਦ ਹੋ ਗਈ ਆ ਯਾਰ। ਆਹ ਸਾਫਾ ਮੇਰਾ ਤਾਂ ਨਹੀਂ ਯਾਰ ਮੂਹਰੇ ਪਏ ਉਹ ਆਪਣਾ ਹੋਰ ਤਾਂ ਕੋਹਣੇ ਨੇ ਸੀਲ ਪਾਉਣੀ ਆ ਕਿ ਯਾਰ ਸਵੇਰੇ ਤੜਕੇ ਉਹਦੇ ਤੋਂ ਹੈ ਸੇਮੇ
ਉਹ ਤੇਰਾ ਮੂਹਰੇ ਪਿਆ। ਪਵਾ ਦੇ ਪਵਾ ਦੇ, ਫੀਲ ਤਾਂ ਜ਼ਰੂਰੀ ਹੈ।
ਸੀਲ ਯਾਰ ਸਾਰਾ ਕੱਢੀ ਜਾਂਦਾ, ਉਹਦਾ ਸਮਾਨ ਵੀ ਲਿਆਉਣਾ ਬੂਆ ਵੀ ਦੇ ਜਾ ਯਾਰ।
ਪਾਵਰ ਬੈਂਕ
ਹੂੰ
ਹੋਰ ਤਾਂ ਨਹੀਂ ਕੋਈ?
ਓਏ ਪ੍ਰੀਤ ਪੰਪ ਤੋਂ ਤੇਲ ਪਵਾਲ ਜੀ, ਉਹਨੂੰ ਆਪੇ ਕਰ ਲਈ ਉਹਦੇ ਨਾਲ, ਹਜ਼ਾਰ ਰੁਪਈਏ ਦਾ ਪਵਾਲ ਜੀ। ਲੈ ਵੀ ਮਿੱਤਰੋ, ਟਰੈਕਟਰ 'ਚ ਵਧਿਆ ਪਿਆ ਜ਼ੋਰ ਜ਼ਿਆਦੇ, ਸਲੈਪੀ ਮਾਰੀ ਜਾਂਦਾ ਤੇਰਾਂ ਹਲਾਂ ਤੇ, ਮੱਥੇ ਮੁੱਥਿਆਂ ਤੇ ਰੋਈ ਜਾਂਦਾ ਸਮਝ ਲਓ। ਤੇ ਹੁਣ ਅੱਜ ਪਾਉਣ ਆਏ ਆ, ਬਹੁਤ ਵੀਰ ਕਹਿੰਦੇ ਅਲੈਂਸ ਦੇ ਪਵਾ ਦੇ, ਪਰ ਅਲੈਂਸ ਦੇ ਤਾਂ ਬਾਦਲਾ ਲਾਏ ਪਏ ਆ ਨਾ ਕਿਸੇ ਦੇ।
ਇਹ ਪਾਲਾ ਵਧੀਆ ਨਾਲ ਦੇ ਪਾ ਦਈਏ
ਨਹੀਂ ਯਾਰ ਇਹ ਤਾਂ ਨਹੀਂ ਆਏ ਤਾਂ ਅਗਲੇ ਆਪਣੇ ਅਲੈਂਸ ਦੇ ਆ।
ਅਗਲੇ ਲਾਈਨ ਦੇ।
ਹਾਂ ਹਜ਼ਾਰ ਸੋਲਾਂ ਅਗਲੇ ਲੈਂਸ, ਪਰ ਅਲੈਂਸ ਯਾਰ ਮੈਨੂੰ ਨਹੀਂ ਐਡਾ ਫਿੱਟ ਲੱਗਿਆ। ਇਹ ਵੀ ਲਾ ਹੀ ਜਾਂਦਾ, ਬਾਂਗਾਂ ਨੇ ਲਾਏ ਆ।
ਹਾਂ ਲਾ ਤੇ ਨਹੀਂ, ਇਹ ਫਿਰ ਕਿਹੜੇ ਪਾਉਣੇ ਫਿਰ ਜੱਟਾ ਤੂੰ?
ਆਪਣਾ ਫਿਰ ਤੂੰ ਹੀ ਦੱਸ ਹੁਣ, ਜਿਹੜੀ ਪਹਿਲਾਂ ਦਾ ਬੀ ਕੇ ਟੀ
ਫੇਰ ਆਪਣੀ ਮਾਂ ਪਾਰਟੀ
ਬੀ ਕੇ ਟੀ ਠੀਕ ਹੈ, ਉਹ ਪਾਉਣੇ ਆ ਫਿਰ।
ਬੀਕੇਟੀ ਉਹ ਪਾ ਅੱਠ ਸੌ ਪਚਵੰਜਾ ਪਾਵਾਂਗੇ ਨਾਲੇ ਆਰਟੀ।
ਇਹ ਊਂ ਪਾ ਵੀ ਲੈਂਦੇ, ਪਰ ਜਦੋਂ ਇੱਥੇ ਬਾਂਗਾਂ ਦੇ ਵੇਖਿਆ ਛੱਤੀ ਤੀਹ ਤੇ ਲਾਏ ਇਹਨਾਂ ਨੇ, ਫੇਰ ਇਹ ਮੈਂ ਕਿਹਾ ਚੱਲ ਇਹਨਾਂ ਦੇ ਲਾਇੰਸ ਤੇ ਤਾਂ ਨੇੜੇ ਹੋਣ ਦਾ ਫਾਇਦਾ ਨਹੀਂ, ਯਾਨੀ
ਨਹੀਂ ਨਹੀਂ, ਆਪਾਂ ਬੀਕੇਟੀ ਪਾਵਾਂ।
ਬੀ ਕੇ ਟੀ ਦਾ ਜਮਾਂ ਸਿਰੇ ਵਾਲਾ ਟਾਇਰ ਇਹੀ ਹੁੰਦਾ।
ਹਾਂ, ਇਹ ਅੱਜ ਆਰਟੀ ਅੱਠ ਸੌ ਪਚਵੰਜਾ
ਕਿੰਨਾ ਕਿਹੜਾ ਮਾਡਲ ਦਾ? ਆਰ ਟੀ ਅੱਠ ਸੌ ਪਚਵੰਜਾ, ਠੀਕ ਹੈ। ਇਹ ਉੱਤੇ
ਹਜੇ ਤੱਕ ਤਾਂ ਕੋਈ ਹੈ ਨਹੀਂ, ਨਾ ਕੋਈ ਜੰਮਿਆ, ਤੇ ਜੇ ਜੰਮੂਗਾ ਵੀ ਤਾਂ ਬੀਕੇਟੀ ਦਾ ਹੀ ਜੰਮੂਗਾ, ਤੈਨੂੰ ਇਹ ਵੀ ਦੱਸ ਦੇਣਾ ਜੇ ਨਵਾਂ ਵੀ ਆਊ
ਹਾਂ ਠੀਕ ਹੈ, ਬੀ ਕੇ ਟੀ 'ਚ ਵੀ ਜਾਣੀ ਸਿਰੇ ਵਾਲਾ ਮਾਡਲ ਇਹ ਹੈ, ਬਾ ਫਿਰ ਇਹੀ ਪਾ ਆ।
ਟੌਪ ਤੇ।
ਫਿਰ ਲੈਂਸ ਤਾਂ ਸਾਰੇ ਪਾਈ ਫਿਰਦੇ ਨਾਲੇ ਕਿ ਨਹੀਂ।
ਆ ਵੱਖਰੀ
ਹੁਣ ਮੁਕਤਸਰ ਦੇ ਵਿੱਚ ਪਤਾ ਤਾਂ ਲੱਗੇ ਪਾਇਆ ਟਾਇਰ ਜਾਊ ਅੱਸੀ ਹਜ਼ਾਰ ਦੇ ਨੇੜੇ ਤਾਂ ਸੂਈ ਹੈਂ।
ਨਹੀਂ ਨਹੀਂ ਹਾਂ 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 ਬਹੁਤ ਵਧੀਆ ਕੁਆਲਿਟੀ, ਟੂਬਾ ਟਾਬਾ ਪਾ ਕੇ ਜਾਂਦਾ ਫਿਰ ਹਾਂ, ਅੱਸੀ ਟੂਬਾ ਪਾ ਕੇ ਅੱਸੀ ਦੇ ਨੇੜੇ ਜਾਣ ਲੱਗਦਾ।
ਆ ਮਹਿੰਗਾ ਹੋਊਗਾ ਜਾਣੀ, ਹੋਊਗਾ ਅੱਸੀ ਹਜ਼ਾਰ ਦੇ ਕਰੀਬ ਤਾਂ। ਚੱਲ ਕੋਈ ਨਹੀਂ, ਫੇਰ ਠੀਕ ਆ, ਚੱਲ ਕੋਈ ਨਹੀਂ।
ਨਹੀਂ, ਲੋਕ ਕਹਿੰਦੇ ਸੀ ਨਾ ਵੇ ਗੁਰਵਿੰਦਰ ਸਿੰਘ ਬਈ ਕੋਈ ਫਰਕ ਪਿਆ, ਵੇਖ ਆ ਚਾਰ ਟਰੈਕਟਰ ਨਹੀਂ ਖੜਿਆ, ਸੰਡੇ ਆ, ਇੱਕ ਆ ਦੋ ਆ ਤਿੰਨ ਇੱਕ ਉਹ ਖੜਾ ਚਾਰ ਨਹੀਂ ਖੜੇ ਹੈਗੇ।
ਹਾਂ ਬਿਲਕੁਲ ਬਾਈ, ਚਾਰ ਬਿਲਕੁਲ ਸਹੀ ਹੈ ਜਮਾ। ਨਹੀਂ ਨਹੀਂ ਫਰਕ ਤਾਂ ਯਾਰ ਮਹਾਰਾਜ ਨੇ ਦੇਣਾ ਬਾਈ ਯਾਰ, ਹਨਾ।
ਓਏ ਯਾਰ ਉਹ ਆਪਣੇ ਨਾਲ ਆ ਪ੍ਰਮਾਤਮਾ, ਕਿਸੇ ਦੇ ਕਹਿਣ ਨਾਲ ਗੱਲਾਂ ਬਣਾਉਣਾ ਕੁਛ ਨਹੀਂ ਬਣਦਾ।
ਹੂੰ ਹੂੰ
ਕੰਮ ਫੁੱਲ ਰੱਬ ਦੀ ਕਿਰਪਾ ਨਾਲ ਅੱਜ ਵੀ ਉਵੇਂ ਆ, ਕਿਉਂਕਿ ਆਪਾਂ ਕਿਹੜਾ ਮਾੜਾ ਸੋਚਿਆ ਹੀ ਨਹੀਂ, ਤਾਂ ਦੱਸੀ ਤਾਂ ਹੈ ਗੱਲ ਯਾਰ।
ਨਹੀਂ ਸਹੀ ਹੈ। ਅਸੀਂ ਤਾਂ ਬਾਈ ਕੋਈ ਆਖੇ ਜਾਂ ਅਸੀਂ ਤਾਂ ਬਾਈ ਤੈਨੂੰ ਫੋਨ ਕਰਕੇ ਸਪੈਸ਼ਲ ਅੱਜ ਸੰਡੇ ਵੀ ਅੱਜ ਰੈਲ ਹੋਊ ਫੇਰ ਆਏ ਆ। ਕੱਢਣੇ ਪੈਣੇ ਆ ਸੋਹਣਿਆ।
ਹੂੰ
ਜਟਾ ਆਹ ਟਾਇਰ ਇੱਧਰ ਨੂੰ ਲੰਘਾ ਦੇ। ਬਾਦਲ ਨੂੰ ਲਿਆਉਣਾ ਯਾਰ, ਬਾਦਲ ਬਿਨਾਂ ਆਪਾਂ ਸੁੰਨੇ ਹੋ ਜਾਂਦੇ ਆ ਉਹਦੇ, ਉਹ ਬਹੁਤ ਗੱਲਾਂ ਸੁਣਾਉਂਦੇ ਆ।
ਬਾਦਲ।
ਜਟਾ ਗਾਂ ਬੱਚਾ ਫਿਰਦਾ ਛੁੱਟੀ ਨੂੰ। ਲੈ ਵੀ ਮਿੱਤਰੋ, ਦਿਲਾਂ ਦੀ ਧੜਕਣ ਆਪਣੀ ਆ ਆ ਗਈ। ਨਹੀਂ ਠੀਕ ਹੈ ਯਾਰ, ਸੋਹਣਾ ਹੈ। ਜਗਜੀਤ ਸਿੰਘ ਕਹਿੰਦਾ ਟਾਇਰ ਸੋਹਣਾ ਨਹੀਂ ਇਹਦਾ। ਸੋਹਣਾ ਤਾਂ ਕਿਉਂ ਨਾ ਹੋਊਗਾ, ਜਿਹਦੇ ਪੈਸੇ ਲੱਗੇ ਉਹਨੂੰ ਪੁੱਛ ਕੇ। ਉਹ ਇਹਦੇ ਨਾਲ ਅਲਾਇੰਸ ਹੈ, ਉਹ ਤਾਂ ਇਦੋਂ ਅੱਧਾ ਟਾਇਰ ਹੈ। ਜੇ ਹੁਣ ਇਹਨਾਂ ਨੇ ਨਾ ਮੰਜੀ ਲਾਈ ਤੇਰਾਂ ਹਲਾਂ ਦੀ, ਫੇਰ ਫੇਰ ਬਦਲ ਦੇਣੇ ਕੋਈ। ਲੰਘ ਜੋ ਸਾਂ ਤਾਂ ਇਧਰੋਂ ਬਈ। ਚੱਲ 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 ਚੱਲ, ਆ ਜਾਓ ਸੋਹਣਿਓ, ਉਡੀਕਦੀਆਂ ਤੁਹਾਨੂੰ ਕੋਟਲੀ ਦੀਆਂ ਰਾਹਾਂ। ਇਹ ਹੁੰਦੀ ਲਿਹਾਜ਼ 'ਚ ਕੰਮ, ਸਾਰੇ ਕੰਮ ਸਾਨੂੰ ਆਪ ਕਰਨੇ ਪੈਂਦੇ। ਲੈ ਵੀ ਲੈ ਆਏ ਅਸੀਂ ਤਾਂ ਇੱਕ ਤਾਂ
ਦੂਜਾ
ਇਕੱਤਰ ਨੌ ਸੌ
ਕੱਢ ਕੱਢੀ ਬਾਹਰ ਨੂੰ।
ਬਿਲਕੁਲ ਇਹ ਪਾਉਣੇ ਆ ਬਾਈ, ਸੋਹਣੇ ਆ, ਚੰਗੇ ਹੀ ਕਹੇ। ਹੁਣ ਪੈਸੇ ਲੱਗੇ ਸਾਨੂੰ ਤਾਜ਼ੇ। ਤੂੰ ਕਹੇ ਇਹਦੇ ਨਾਲ ਦਾ ਟਾਇਰ ਹੀ ਨਹੀਂ ਬਣਿਆ ਬਈ ਬਾਦਲਾਂ ਨੂੰ। ਇਹ ਇਹ ਤਾਂ ਟਾਇਰ ਜਿਹਨੇ ਪਾ ਲਿਆ, ਦੋ ਕਿੱਲੇ ਪੈਲੀ ਬਣ ਜੂ। ਘਵਾੜਿਆਂ ਵਰਗੇ ਟਾਇਰ ਆ ਮਿੱਤਰੋ ਇਹ, ਪੂਰੀ ਗੁੱਡੀ ਆ ਇਹਦੀ। ਗੁੱਡੀ ਇੱਥੋਂ ਲਾ ਕੇ ਚਲਾਏ ਮਿਲ ਗਿਆ ਆਪਾਂ।
ਉਹ ਸਿੰਗਰਿਆ।
ਹੁਣ ਇਹ ਨਾ ਕਹਿ ਦੇ ਇੱਕ ਹੀ ਆ ਟਾਇਰ ਬਾਈ ਯਾਰ, ਕੱਚਾ ਨਾ ਲੈ ਜੇ ਕਿਤੇ, ਚਾਹ ਬਹੁਤ
ਨਹੀਂ ਨਹੀਂ, ਟਾਇਰ ਨਹੀਂ ਇੱਕ।
ਟਾਇਰ ਤਾਂ ਹੈਗਾ ਪਰ ਹੈ ਜਮਾ ਥੱਲੇ।
ਸਾਨੂੰ।
ਉਹ ਸਿੰਗਲਾ ਸਾਹਿਬ, ਹੈਲੋ।
ਥੱਲੇ ਪਿਆ ਇੰਨੇ ਟਾਇਰਾਂ ਦੇ ਥੱਲੇ ਪਿਆ ਏ।
ਓਏ।
ਇੱਕ ਦੋ ਤਿੰਨ ਚਾਰ ਪੰਜ ਛੇ, ਪੰਜ ਟਾਇਰ ਆ ਉੱਤੇ, ਪੰਜ ਕੁਆਂਟਲ ਵਜਣਾ ਸਮਝ ਲਾ ਚਾਰ। ਆਹ ਹੈਗਾ ਅਲਾਇੰਸ, ਇਹਦਾ ਕੁਛ ਵੀ ਨਹੀਂ ਲੱਗਦਾ ਉਹਦੇ ਮੂਹਰੇ ਯਾਰ ਹਨਾ। ਨਾ ਗੁੱਡੀ ਵੀ ਛੋਟੀ ਹੈ, ਬਾਕੀ ਉਹਨੇ ਠੁੱਕ ਨਹੀਂ ਬਣਾ ਰਿਹਾ। ਹੁਣ ਤਾਂ ਆਪਾਂ ਨੂੰ ਆਪਦਾ ਹੀ ਘੋੜਾ ਸੋਹਣਾ ਲੱਗੂਗਾ, ਆਪਦਾ ਟਾਇਰ ਹੀ ਪਿਆ ਤਾਂ ਹੈ ਨਾ, ਉਹੀ ਹੈ ਉਹੀ। ਚੱਲ ਇੱਕ ਤਾਂ ਫਿੱਟ ਕਰਾਈਏ, ਲੈ ਜਾਣਗੇ ਉਹਨੂੰ, ਆਪਾਂ ਉਹ ਲੈ ਕੇ ਚੱਲ ਗਏ। ਆਹ ਆਹ ਕਿਹੜੀ ਕੰਪਨੀ ਦਾ ਟਾਇਰ ਆ? ਆਹ ਤਾਂ ਕੋਈ ਹੋਰ ਹੀ ਹੈ। ਹੂੰ ਸੈਸ਼ਨ ਦਾ। ਇਹਦੀ ਗੁੱਡੀ ਉਹਦੇ ਜੱਡੀ ਹੈਗੀ ਹੈ ਬਾਈ। ਗੁੱਡੀ ਦਾ ਮੈਟਰ ਨਹੀਂ ਹੈਗਾ ਰੇਡੀਅਲ ਦੇ ਵਿੱਚ, ਜਿੰਨੀ ਕਿ ਚਲੋ ਆਪਾਂ ਨੂੰ ਭਰਾਵਾਂ ਤੋਂ ਨੌਲੇਜ ਮਿਲਦੀ ਰਹਿੰਦੀ ਹੈ। ਇਹਦੇ ਵਿੱਚ ਆਹ ਗੈਪ ਦਾ, ਇਹਦੀ ਆਪਦੀ ਕਲੀਅਰੈਂਸ ਦਾ ਜਿਹੜਾ ਫਰਕ ਆ, ਇਹਦੇ ਨਾਲੋਂ ਇਹਦੀ ਜ਼ਿਆਦਾ ਹੋਊਗੀ।
ਉਹ ਪਹਿਲਾਂ ਟਰੈਕਟਰ ਦੇ ਸੀ।
ਆਪਾਂ ਉਹ ਲੈ ਚੱਲ ਗਏ ਆਪਣੇ ਵਾਲਾ। ਅੱਛਾ ਉਹ ਕੱਢਿਆ ਪਿਆ, ਠੀਕ ਹੈ ਯਾਰ, ਦਹਿਸ਼ਤ ਹੈਗੀ ਟਾਇਰ ਦੀ ਬਾਈ, ਐਵੇਂ ਡਰਾਈ ਜਾਂਦਾ ਸੀ ਮੈਨੂੰ। ਆ ਆ ਵੀ ਆਹ ਕਿਹੜਾ ਯਾਰ ਸੋਲਾਂ ਨੌ ਅਠਾਈ।
ਚਾਰ ਸੌ ਵੀਹ ਆ।
ਅੱਛਾ ਬੀ ਕੇ ਟੀ
ਇੱਕ ਟਾਇਰ ਵੀ ਉਹ ਜਿਹਾ ਚਾਰ ਸੌ ਵੀਹ।
ਯਾਰ, ਤੇਰੇ ਵੀ ਚੰਗਾ ਹਨਾ, ਨਾਈਲੋਨ ਵਾਲਾ ਹੀ ਲੈ।
ਆਹ ਟਾਇਰ ਕਿਹੜਾ ਯਾਰ?
ਸ਼ੇਪ ਇਹਦੀ ਵੀ ਉਹਦੇ ਵਾਂਗੂ ਆਪਣੇ ਵਾਂਗੂ ਆਹ ਵਿੱਚ ਚੀਜ਼ ਆ ਨਾ ਡਿਜ਼ਾਈਨ ਜਿਹਾ। ਇਹ ਨਾਈਲੋਨ ਟਾਇਰ ਆ, ਇਹਨਾਂ ਨੂੰ ਤਾਂ ਗੋਲ ਦਾ ਹੀ ਕੁਛ ਨਹੀਂ ਹੋਣਾ ਨੁਗਰਾ।
ਤੂੰ ਯਾਰ ਮੰਨੇਗਾ, ਹੁਣ ਕੱਲ ਪਰਸੋਂ ਮੈਂ ਵਾਹਵਾ ਉਹ ਜਿੱਥੇ ਤੂੜੀ ਸੀਗੀ ਮੇਧ ਵਾਲਾ ਟਾਇਰ ਹਲ ਖੁੱਬ ਜਾਣ, ਟਰੈਕਟਰ ਹੀ ਸਲਿੱਪ ਮਾਰੀ ਆ ਜਿਵੇਂ ਜਿਵੇਂ ਊਂ ਹੀ ਯਾਰ, ਜਿਵੇਂ ਮੰਨ ਲਾ ਵੀ ਤੇਰਾਂ ਦੇ ਟਾਇਰ ਪੈ ਜਾਂਦਾ ਜਮਾਂ ਬਿਨਾਂ ਲੋੜ ਤੋਂ ਹੀ, ਊਂ ਹੀ ਟਾਇਰ ਘਕਾਈ ਆਉਂਦਾ ਜੀ। ਹੋਰ ਤਾਂ ਹੀ ਤਾਂ ਹਲ ਤਾਂ ਲਾਉਂਦਾ ਹੀ ਨਹੀਂ ਹਲ, ਹੁਣ ਪੋਲਾ ਤੇ ਹੁਣ ਆਪ ਸਲਿੱਪ ਮਾਰੀ ਜਾਊ, ਜੇ ਕਰੜੇ 'ਚ ਲੱਗ ਜਾਣਗੇ ਤਾਂ ਵੀ ਸਲਿੱਪ ਮਾਰੀ ਜਾਣਾ। ਹੁਣ ਤਾਂ ਇਹਨਾਂ ਦਾ ਅੱਕ ਚੱਬਿਆ ਅੱਜ। ਹੁਣ ਜੇ ਇਹਨਾਂ ਨੇ ਵੀ ਨਾ ਕੁਛ ਕਰਿਆ ਯਾਰ, ਟਾਇਰ ਉਹ ਨੀਵਾਂ ਯਾਰ ਹਨਾ, ਨੀਵਾਂ ਹੀ ਬੜਾ ਲੱਗਿਆ ਟਾਇਰ। ਮੈਂ ਤਾਂ ਨਾ ਆਹ ਚੀਜ਼ ਛੋਟੀ ਨਾ ਹੋਵੇ ਇਹਦੀ, ਨਾਈਲੋਨ ਨਾ ਉੱਚਾ। ਉਹ ਉਹ ਟਾਇਰ ਠੱਲ ਕਿਤੇ ਬਰਾਬਰ ਲਿਆ। ਹਾਂ, ਸੋਲਾਂ ਨੌ ਅਠਾਈ ਔਰ ਲਾਈਟ ਹੱਲ ਵੀ ਉਹੀ ਹੈ, ਬੀ ਕੇ ਟੀ ਹੈ। ਇਹ ਕਮਾਂਡਰ ਹੈ, ਉਹ ਪਰਲਾ ਦੂਜਾ। ਇਹ ਐ ਨਹੀਂ ਪਤਾ ਇਹਨਾਂ ਚੋਂ ਮਹਿੰਗਾ ਕਿਹੜਾ, ਕਮਾਂਡਰ ਕਿ ਉਹ ਫਾਰਮ ਦੋ ਦੋ ਹਜ਼ਾਰ ਪਲੱਸ। ਹਾਂ, ਇਹ ਟਾਇਰ ਉੱਚੇ ਹੁੰਦੇ ਹਨਾ ਯਾਰ। ਨਹੀਂ ਯਾਰ, ਓਡਾ ਹੀ ਆ। ਉਚਾਈ 'ਚ ਕਿੰਨਾ ਕੁ ਫਰਕ ਹੈ? ਨਾ ਪੁੱਤ, ਛਿੱਟੇ ਨਾ ਪਾਓ ਸਾਡੇ ਤੇ।
ਉਦਾਂ ਹੀ ਹੈ, ਨਾਰਮਲ ਜਿਹਾ ਫਰਕ ਹੋਊਗਾ ਉਹਦਾ। ਇਹ ਗੁੱਡੀ ਜ਼ਿਆਦੇ ਕਰਕੇ ਆ ਮੇਰੇ।
ਉਚਾਈ ਉਚਾਈ ਦੇ ਵਿੱਚ ਦੇਖ, ਉਚਾਈ ਦਾ ਮਿੱਤਰੋ ਬਰਾਬਰ ਹੀ ਹੈ। ਬਸ ਇਹਦਾ ਕੀ ਹੈ, ਇਹਦੀ ਜਿਹੜੀ ਗੁੱਡੀ ਹੈ ਡੂੰਘੀ ਕਰਕੇ ਆਪਾਂ ਨੂੰ ਐਂ ਲੱਗਦਾ ਟਾਇਰ ਹਨਾ, ਉਹ ਟਾਇਰ ਦੀ ਗੁੱਡੀ ਨਹੀਂ ਹੁੰਦੀ ਉਨੀ। ਹੁਣ ਤਾਂ ਸਵੇਰੇ ਜੋੜਨਾ ਆਪਾਂ ਹਾਲ ਵੇਣੇ ਵਿਹਲੇ ਤਾਂ ਸਤਾਰਾਂ ਹੀ ਪਾਵਾਂਗੇ ਫਿਰ, ਕਿ ਨਹੀਂ ਦੂਰ ਹੀ ਲਾਉਣੀ ਆ ਹੁਣ ਤਾਂ। ਚੱਲ ਯਾਰ ਆਪਣਾ ਉਹ ਲੈ ਚੱਲ ਗਏ ਆਪਾਂ, ਲੈ ਚੱਲ ਗਏ, ਆਪੇ ਆ ਜਾਣਗੇ। ਇਹਨੂੰ ਇੱਥੇ ਠਾਲ ਦੇ ਮਾੜਾ ਜਿਹਾ, ਹਿੱਸੇ ਕਰ ਦੇ ਇਹਨੂੰ, ਗਾਂਹ ਤੋਰ ਲੈਨੇ। ਇਹ ਤਾਂ ਪਵਾਈਏ ਜਾ ਕੇ ਨਵੀਆਂ ਟੱਚ ਟਿਊਬਾਂ ਪਾਵਾਂਗੇ, ਟਿਊਬਲੈਸ ਆਪਾਂ ਨਹੀਂ ਪਾਵਾਂਗੇ। ਹੁਣ ਉੱਚਾ ਲੱਗਦਾ ਯਾਰ, ਕੱਲਾ ਕਰਦੇ ਜਾਂਦੇ ਹੁੰਦੇ ਯਾਰ, ਆਪਦੀ ਆਪ ਤਾਂ ਤੁਰਦੇ ਨਹੀਂ।
ਉਹ ਤੰਗ ਜਿਹਾ ਹੀ ਕਰ
ਇਹ ਤਾਂ ਫੇਰ ਵੀ ਸਹੀ ਤੁਰਿਆ ਜਾਂਦਾ ਜੇ ਨਾ ਹੀ ਲਾਉਣਾ।
ਚੌੜਾ ਕਰਕੇ ਤੁਰਿਆ ਜਾਂਦਾ।
ਹਾਂ, ਇਹ ਸਾਰਾ ਲੱਗਦਾ ਨਾ ਇਹਦੇ।
ਹਾਂ,
ਹੁਣ ਲੋਕ ਕਹਿੰਦੇ ਨੁਕਸਾਨ ਵੀ ਹੈ, ਰੋਡ ਤੇ ਟਰੈਕਟਰ ਐਵਰੇਜ ਨਹੀਂ ਦਿੰਦਾ ਉਨੀ ਜਿੰਨੀ ਨਾਈਲੋਨ ਟਾਇਰ ਤੇ ਦਿੰਦਾ। ਇਹਨੇ ਸਾਰੇ ਨੇ ਗ੍ਰਿਪ ਬਣਾਉਂਦਾ ਜਾਣਾ, ਪਰ ਰੋਡ ਤੇ ਆਪਾਂ ਕਿਹੜਾ ਕਿਰਾਇਆ ਢਾਉਣਾ,
ਤੇ ਕਰਨ ਦਵਾਈ ਜੀ ਆ।
ਆਪਾਂ ਤਾਂ ਵਾਈ ਜੀ ਨੁਗਰੇ ਦਾ ਜ਼ੋਰ ਚੈੱਕ ਕਰਨਾ। ਸੌਫਟ ਇੰਨਾ ਟਾਇਰ, ਵਿੱਚੋਂ ਗੁੱਡੀ ਉਵੇਂ ਦੀਂਦੀ ਹਨਾ ਲੱਗਦੀ। ਲੈ ਵੀ ਮਿੱਤਰੋ, ਆ ਗਈ ਉਹ ਘੜੀ ਕਹਿੰਦੇ ਬੀ ਕੇ ਟੀ ਆਪਣੀ ਅੱਜ ਪਸੰਦ ਬਣ ਰਿਹਾ। ਟਿਊਬਲੈਸ ਟਾਇਰ ਹੈ ਵੈਸੇ ਇਹ, ਪਰ ਆਪਾਂ ਟਿਊਬ ਹੀ ਪਾਵਾਂਗੇ। ਇੰਨਾ ਫਰਕ ਆ ਟਾਇਰ ਦਾ ਤਾਂ ਯਾਰ, ਫਰਕ ਹੀ ਬਹੁਤ ਆ ਯਾਰ ਬਾਈ ਯਾਰ। ਜੇ ਹੁਣ ਨਾ ਨਾ ਗ੍ਰਿਪ ਬਣੀ ਫੇਰ ਨਹੀਂ ਬਣਦੀ। ਨਹੀਂ ਬਾਅਦ ਜਾਇਦੀਆਂ ਪੂਰੀਆਂ ਐਨਕਾਂ ਤੇਰੇ ਬਾਈ।
ਅੱਛਾ ਜੀ, ਇੰਨਾ ਪਿਆਰ ਸਤਿਕਾਰ ਜੀ, ਧਰਮ ਨਾਲ ਢੋਲ ਢੋਲ ਪੈਂਦਾ।
ਹਾਂ, ਕੋਈ ਬਹੁਤ ਪਰ ਨਹੀਂ, ਐਤਕੀ ਤਾਂ ਬਾਦਲਾਂ ਨੂੰ ਬਾਹਲਾ ਪੈਣਾ ਨਾ।
ਅੱਛਾ ਜੀ, ਪ੍ਰਮਾਤਮਾ ਸੁੱਖ ਰੱਖੇ।
ਹਾਂ ਹੂੰ ਹੂੰ
ਦੇ ਦੇ ਸਿੰਘਾਸਨ ਤੇ ਬੈਠੂ ਬਾਈ ਐਤਕੀ।
ਨਹੀਂ ਪੂਰਾ ਹੀ।
ਠੀਕ ਹੈ ਜੀ। ਫੇਰ ਫਿਰ ਜੱਟਾ ਫਿਰ ਪਾ ਦੇ ਫਿਰ ਬੀਕੇਟੀ ਨਹੀਂ ਟਲਿਆ ਹੈਂ।
ਹੋਰ ਫਿਰ ਨਹੀਂ ਟਲਿਆ, ਗੱਲ ਨਹੀਂ ਬਣਦੀ ਸੀ ਇਹਨਾਂ ਬਿਨਾਂ।
ਵਾਕਈ ਗੱਲ ਸਹੀ ਹੈ।
ਜਿਵੇਂ ਕਹਿੰਦੇ ਬਾਦਲਾਂ ਬਣਾ।
ਟਾਇਰ ਦੀ ਗੁੱਡੀ ਦੇਖ ਜੱਟਾ ਹੈ ਪੂਰੀ ਗੁੱਡੀ,
ਨਹੀਂ ਠੀਕ ਹੈ ਯਾਰ, ਨਹੀਂ ਸਹੀ ਹੈ।
ਗੁੱਡੀ ਸਮਾਨੀ ਚੜੀ ਪਈ।
ਓਏ ਆਹ ਟਾਇਰਾਂ ਨਹੀਂ ਕਰਨੀ ਤਾਂ ਹੀ ਹਲ ਨਹੀਂ ਖਾਈਦਾ, ਸਲਿੱਪ ਹੀ ਮਾਰੀ ਨਾ, ਸਲਿੱਪ ਹੀ।
ਇੱਧਰ ਦੇਖ, ਆ ਹੁਣ ਬਾਈ ਬਹੁਤ ਦੂਰੋਂ ਆਇਆ, ਇਹ ਵੀ ਬੀਕੇਟੀ ਪਾਇਆ।
ਨਹੀਂ ਠੀਕ ਹੈ ਯਾਰ।
ਸਮੇਂ ਦੀ ਮੰਗ ਬੀਕੇਟੀ ਆ। ਕਿਉਂ ਬਾਈ ਲੁਹਾਰਾ ਸਾਹਿਬ?
ਸਹੀ ਗੱਲ ਹੈ ਜੀ, ਬਿਲਕੁਲ।
ਬਾਈ ਜੀ ਕਿੱਥੋਂ ਆਏ? ਲੁਹਾਰੇ ਤੋਂ?
ਲੁਹਾਰਾ ਸਾਹਿਬ
ਚੰਗੀ ਕੰਪਨੀ ਹੈ ਬੀਕੇਟੀ ਕੰਪਨੀ
ਠੀਕ ਹੈ ਜੀ,
ਇਹ ਮੁੰਡਾ ਆਪਣਾ ਰਾਜੇ ਵੜਿੰਗ ਦੀ ਸੱਜੀ ਬਾਂਹ ਹੈ ਮੁੰਡਾ
ਠੀਕ ਹੈ ਬਾਦਲਾ।
ਇਹ। ਮੈਂ ਕੋਈ ਝੂਠ ਬੋਲੇ
ਉਹ ਫੇਰ ਕੀ ਹੈ, ਉਹ ਬੇਸ਼ੱਕ ਪਾਰਟੀ ਇੱਧਰ ਅਕਾਲੀ ਦਲ ਤੇ ਇੱਧਰ ਕਾਂਗਰਸ ਆ ਗਈ, ਪਰ ਕੋਈ ਚੱਕਰ ਨਹੀਂ,
ਨਹੀਂ? ਨਹੀਂ, ਉਹ ਤਾਂ ਇਕੱਠੇ ਪੜ੍ਹੇ ਸੀ ਦੋਵੇਂ।
ਪਾਰਟੀ ਆਪਦੀ ਥਾਂ, ਮਾਣ ਸਤਿਕਾਰ ਆਪਦੀ ਥਾਂ।
ਇਕੱਠੇ ਪੜੇ ਪਾਰਟੀਆਂ ਇੱਕੋ ਕਦੋਂ ਨਹੀਂ ਜੁਆਇਨ ਕਰੀਆਂ ਤੁਸੀਂ,
ਉਹ ਦੇਖੋ ਜੀ, ਚਲੋ ਤਰਾ ਚੜਾ ਤਾਂ
ਆਉਂਦੇ ਹੀ ਰਹਿੰਦੇ। ਠੀਕ ਹੈ ਜੀ।
ਬਾਕੀ ਚਾਰ ਮੁੰਡਿਆਂ ਨੂੰ ਤਾਂ ਪਸੰਦ ਕੀਤੇ ਨਾ, ਤੇ ਮੇਰਾ ਰੂਹ ਖੁਸ਼ ਕਰਤੀ ਮੇਰੀ।
ਹਾਂ ਤੇਰੀ ਵੀ ਰੂਹ ਖੁਸ਼ ਹੋ ਗਈ।
ਮੈਂ ਮੰਨ ਗਿਆ ਯਾਰ ਬਈ ਨੌ
ਹੁਣ ਲਾਈ ਬੈਠੇ ਤੇ ਉਵੇਂ ਦਾ ਪੰਪ ਪੰਪ ਤੇ ਪੈਸੇ ਪੂਰੇ।
ਹੈ
ਇਹ ਨਾ ਬਾਈ ਜੀ ਡਰਾਮਾ ਜਿਹੜਾ ਇਹ ਲਾਇਆ ਸੀ ਡੀਜ਼ਲ ਨੂੰ, ਤੂੜੀ ਵਾਲੀ ਤੇ ਚੱਲਦਾ ਸੀ, ਡੀਜ਼ਲ 'ਚ ਬਣਾਉਂਦਾ ਸੀ ਜੰਗਾਲ।
ਅੱਛਾ।
ਫੇਰ ਅਸੀਂ ਆਇਆ ਚੱਲ ਯਾਰ ਕੋਲੇ ਪਾਣੀ ਮਾੜਾ ਨਹੀਂ ਉਦੋਂ ਹਨਾ, ਤੇ ਅਸੀਂ ਥੱਲੇ ਗੇਟ ਵਾਲਾ ਕੱਸਤਾ ਪਾਣੀ ਨੂੰ।
ਹਵਾ ਹੀ ਲੈ
ਹੁਣ ਇਹਦਾ ਢੱਕਣ ਗਵਾਚ ਗਵਾਚ ਲੈ ਕੇ ਜਾਵਾਂਗੇ,
ਹਵਾ ਹੀ ਲੈ
ਹੂੰ।
ਢੱਕਣ ਲੱਗਦਾ ਪਾਣੀ ਪਾ ਲਈਦਾ, ਤੀਹ ਲੀਟਰ ਤੇਲ ਪੈ ਜਾਂਦਾ ਇਹਦੇ 'ਚ।
ਡੀਜ਼ਲ ਵਾਲਾ।
ਇਹਦੇ ਨਾਲ ਤਾਂ ਸਾਡਾ ਡਰਾਈਵਰ ਤੇ ਅਸੀਂ ਵੀ ਨਹਾ ਲੈਂਦੇ, ਮੰਨ ਲਾ ਇੰਨਾ ਤੱਤਾ ਪਾਣੀ ਰਹਿੰਦਾ, ਤੁਹਾਨੂੰ ਪਤਾ ਅੱਗ ਬਣਿਆ ਪਿਆ ਹੋਊਗਾ, ਹੁਣ ਵੀ ਬਣਿਆ ਪਿਆ।
ਹੂੰ।
ਮਸ਼ੀਨ ਤੇ ਰਾਤ ਨੂੰ ਇੱਕ ਵਜੇ ਠੰਡ ਲੱਗਦੀ ਹੈ ਨਾ ਆਉਂਦਿਆਂ ਨੂੰ ਨਹਾਉਂਦਿਆਂ ਨੂੰ, ਮਸ਼ੀਨ ਠੱਲਦੇ ਹੀ ਰਾਜਸਥਾਨ ਜਾਂਦੇ, ਉੱਥੇ ਪੂਰਾ ਕੰਮ ਦਿੰਦਾ ਏ ਪਾਣੀ।
ਹਾਂ ਹਾਂ, ਪਾਣੀ ਦੀ ਸ਼ਾਰਟੇਜ ਕਰਕੇ।
ਪਾਣੀ ਦੀ ਤਾਂ ਪੂਰਾ ਹੀ ਕੰਮ ਦਿੰਦਾ ਵੀ ਹੁਣ ਵੀ ਆ ਖੇਤ ਰੋਟੀ ਪਾਣੀ ਖਾਂਦੇ, ਇੱਥੇ ਨਾਲ ਦੀ ਨਾਲ ਭਾਂਡਾ ਧੋ ਕੇ ਘਰੇ ਭੇਜੀਦਾ, ਸੌਖ ਹੀ ਸੌਖ ਹੈ ਇਹਦਾ ਨੁਕਸਾਨ ਤਾਂ ਲਾਈ ਨਹੀਂ ਫਿਰ।
ਸਹੀ ਗੱਲ, ਤਾਂ ਲਾਇਆ ਇਹ।
ਉਹ ਮੈਂ ਲਾਈ ਤਾਂ ਡੀਜ਼ਲ ਨੂੰ ਸੀ, ਪਰ ਹੁਣ ਪਾਣੀ ਦਾ ਸੁੱਖ ਪੈ ਗਿਆ, ਹੁਣ ਲਾਉਣੀ ਕੀ ਆ ਫਿਰ, ਮੈਂ ਟੰਗੀ ਰਹਿਣ ਦੀ, ਆਪਾਂ ਨੂੰ ਕੀ ਆਂਦੀ।
ਠੀਕ ਹੈ।
ਹੂੰ
ਤੇ ਡੀਜੇ ਫਿਰ ਉੱਤੋਂ ਕੰਮ ਕਿਵੇਂ ਕਰਦਾ ਸੀ?
ਤੇ ਹੋਰ ਇਹਦੇ ਚ ਕੀ ਚੇਂਜ ਕੀਤਾ ਇਹਦੇ ਚ? ਨਹੀਂ, ਹੋਰ ਚੇਂਜ
ਡੀਜ਼ਲ ਤਾਂ ਥੱਲੋਂ ਇਹਦੇ ਐਂ ਲਾਈ ਸੀ, ਮੋਟਰ ਲਾਈ ਸੀ। ਹੁਣ ਡੀਜ਼ਲ ਵਾਸਤੇ ਉਹ ਉੱਥੇ ਬਣਾਈ ਵੀ ਆ ਪਲਾਸਟਿਕ ਦੀ, ਉਹ ਲਿਆਜੀ ਲੈ ਗਿਆ, ਉਹਦੀ ਮੱਕੀ ਤੇ ਚੱਲਦੀ ਮਸ਼ੀਨ ਆ, ਪਹਿਲਾਂ ਕਿਰਾਏ ਤੇ ਚੱਲੀ ਜਾਂਦਾ, ਪੈਪ ਦੀ ਬਣਾਈ ਸੀ ਪਲਾਸਟਿਕ ਦੀ।
ਨਹੀਂ, ਹੋਰ ਵੀ ਚੇਂਜ ਕੀਤਾ ਜਿਵੇਂ ਫਿਲਟਰ ਫੁਲਟਰ ਫਰਕ ਤੇ?
ਇਹ ਬਾਈ ਯਾਰ ਹੋਰ ਤਾਂ ਇਹਦਾ ਉਹ ਤਾਂ ਫਿਲਟਰ ਇਹਦਾ ਬਾਹਰ ਹੀ ਹੁੰਦਾ, ਪਾਣੀ ਵਾਲਾ ਹੁੰਦਾ, ਨਵੇਂ ਐਡੀਸ਼ਨ ਨੂੰ ਆਉਂਦਾ ਉੱਚੇ ਮਾਡਲ ਨੂੰ।
ਹੂੰ। ਅੱਛਾ ਅੱਛਾ।
ਉਹਦੇ ਵਾਂਗੂ ਉਹ ਮੰਨ ਲਾ ਇਹ ਜਿਹੜਾ ਮਗਲੈਲ ਆ, ਉਹ ਰੈਡੀਏਟਰ ਵਾਲੇ ਪਾਣੀ ਵੇਚਦੀ ਹੋ ਕੇ ਪਾਣੀ ਉੱਤੋਂ ਦੀ ਲੰਘਦਾ ਉਹ ਮਗਲੈਲ ਫਿਲਟਰ ਦੇ ਵੀ ਨਾਲ ਦੀ ਨਾਲ ਥੋੜ੍ਹਾ ਠੰਡਾ ਰਹੇ।
ਅੱਛਾ ਅੱਛਾ ਅੱਛਾ, ਵੀ ਲੰਮਾ ਸਮਾਂ ਚੱਲ।
ਆਇਲ ਕੂਲਰ, ਹਾਂ ਆਇਲ ਕੂਲਰ ਬੋਲ ਦਿੰਦੇ ਇਹਨੂੰ, oil cooler, ਹਾਂ ਆਇਲ ਕੂਲਰ ਬੋਲ ਦਿੰਦੇ।
ਠੀਕ ਹੈ, air cool oil cooler ਬੋਲ। ਕਾਮਯਾਬ ਆ ਪੂਰਾ ਹੈ।
ਹਾਂ ਇਹ ਹੁਣ ਆਏ ਆ ਯਾਰ, ਹੁਣ ਇਹ ਤੇ ਟਰਬੋ ਲਾਈ ਬਈ।
ਹੂੰ।
ਹੈਂ ਬਾਈ ਯਾਰ ਤੂੰ ਤਾਂ ਮਿੰਟ ਹੀ ਮਾਰਿਆ ਯਾਰ, ਅੰਦਰ ਜੇ ਨੂੰ ਵੜ ਗਿਆ ਟਾਇਰ, ਪਹਿਲਾਂ ਬਾਹਰ ਖੜਾ ਬਾਹਲਾ ਸੋਹਣਾ ਲੱਗਦਾ ਸੀ। ਨਹੀਂ ਠੀਕ ਹੈ, ਨਹੀਂ ਨਹੀਂ ਠੀਕ ਹੈ। ਹੁਣ ਤਾਂ ਅਗਲੇ ਟਾਇਰ ਨਾਲ ਦੇ ਹੋਣ ਨਾ ਕਿਤੇ ਹਨਾ, ਅਗਲੇ ਚੜਾਈ ਆ, ਅਗਲਿਆਂ ਦੀ ਥੋੜੀ ਕੰਪਲੇਂਟ ਆ ਗਈ ਯਾਰ, ਇਹਨਾਂ ਦੀ ਕਰਾਉਣੇ ਆ ਲੈਂਸ ਵਾਲਿਆਂ ਨਾਲ ਵੀ ਗੱਲਬਾਤ ਆਵੇ। ਆ ਫੁੱਲ ਗਿਆ ਟਾਇਰ ਇੱਥੋਂ, ਬਾਕੀ ਵਿਆਂਗਾਂ ਜੀਆਂ ਛੱਡ ਗਿਆ ਯਾਰ, ਤਾਂ ਹੀ ਇਹਨੂੰ ਦੇਖ ਕੇ ਲੈਂਸ ਨੂੰ ਜੀ ਨਹੀਂ ਕਰਿਆ ਯਾਰ। ਅੱਛਾ ਬਾਈ ਯਾਰ ਬਹੁਤ ਧੰਨਵਾਦ ਬਾਈ ਯਾਰ ਤੇਰਾ, ਫੇਰ ਤੂੰ ਕੋਈ ਕੰਪਲੇਂਟ ਨਾ ਆਵੇ, ਬੰਦਾ ਤੂੰ ਗੁਆਂਢੀ ਪਿੰਡ ਦਾ ਵੜੀਆਂ ਤੋਂ ਆਇਆ ਬਾਦਲ ਸਾਹਿਬ।
ਹਾਂ, ਇਹ ਵੜਿੰਗ ਸਾਹਿਬ ਆ, ਬਸ ਜੀ ਤੁਸੀਂ ਗੱਲ ਸੁਣੋ ਅਫਸਰੋ, ਇਹ ਮੁੰਡਾ ਵੜਿੰਗ ਆ, ਵੜਿੰਗ ਪਿੰਡ ਦਾ।
ਹਾਂ ਠੀਕ ਹੈ।
ਤੇ ਇਹ ਵੜਿੰਗ ਸਾਹਿਬ ਗੱਲ ਸੁਣੋ, ਇਹ ਬੰਦੇ ਵੀ ਆਪਣੇ ਮੀਡੀਆ ਐਡਵਾਈਜ਼ਰ ਆ।
ਹੂੰ ਹੂੰ
ਜੇ ਕਿਸਾਨ ਟਾਇਰ ਦਾ ਨਾਂ ਅਸਮਾਨ ਦੇ ਤਾਰਿਆਂ ਤਰ੍ਹਾਂ ਗਿਣਿਆ ਜਾ ਰਿਹਾ
ਹੂੰ
ਠੀਕ ਹੈ ਜੀ।
ਤਾਂ ਉਹਦੇ ਵਿੱਚ Respect Farmer Tv ਜਿਹੜਾ ਹੈਗਾ ਉਹਦਾ ਵਿੱਚ ਬਹੁਤ ਮਹੱਤਵਪੂਰਨ ਯੋਗਦਾਨ ਹੈ।
ਪੂਰਾ ਧੰਨਵਾਦ, ਬਹੁਤ ਧੰਨਵਾਦ ਬਾਈ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਸਾਨੂੰ ਬੁਲੰਦੀਆਂ ਤੇ ਲੈ ਕੇ ਜਾਣ ਲਈ ਤੁਹਾਡਾ ਵੀ ਧੰਨਵਾਦ।
ਨਹੀਂ ਨਹੀਂ, ਅਸੀਂ ਕੌਣ ਆ ਜੀ, ਵਾਹਿਗੁਰੂ ਹੈ। ਅਸੀਂ ਤਾਂ ਚਾਰ ਬੰਦਿਆਂ ਕੋਲੇ ਜ਼ਰੂਰ ਤੁਹਾਡੀ ਦੁਕਾਨ ਦੇ ਦਰਸ਼ਨ ਕਰਾਉਂਦੇ ਰਹਿੰਦੇ ਆ। ਮੁਕਤਸਰ ਦੀ ਸ਼ਾਨ ਕਿਸਾਨ ਟਾਇਰ ਜਿੰਦਾ।
ਜਿੰਦਾਬਾਦ।
ਉਹ ਆਪਣਾ ਕੀ ਹੁੰਦਾ ਸੀ ਉਹ ਲੋਗੋ, ਕੀ ਬੋਲਦਾ ਉਹਨਾਂ ਤੋਂ?
ਉਹ ਸਸਤਾ ਸੌਦਾ, ਘੱਟ ਖੱਟੀ, ਕਿਸਾਨ ਭਰਾਵਾਂ ਦੀ ਹੱਟੀ।
ਹਾਂ ਹਾਂ ਠੀਕ ਹੈ। ਲੈ ਵੀ ਕਹਿੰਦੇ ਨੁਕਰੇ ਘੋੜੇ ਖੜੇ ਆ ਦੋਨੇ ਬਰਾਬਰ ਬਰਾਬਰ ਹੋਏ। ਟਾਇਰ ਦਾ ਅੰਤਰ ਪੂਰਾ ਹੀ ਆ ਬਾਈ ਯਾਰ। ਇੱਥੇ ਖੜਾ ਸਾਲਾ ਸਿੱਧਾ ਸਿੱਧਾ ਹਨਾ, ਇੱਥੇ ਸਿੱਧਾ ਸਿੱਧਾ ਯਾਰ।
ਉਹ ਫਿਰ ਹਵਾ ਭਰੀ ਗਈ।
ਉੱਥੇ ਹਵਾ ਭਰੀ ਗਈ, ਸਾਲਾ ਢਿੱਡ ਜੇ ਕੱਢਿਆ ਯਾਰ। ਹਵਾ ਵਾਲੀ ਹੋਣੀ ਆ ਯਾਰ। ਪੁੱਛੀ ਹਵਾ ਕਿੰਨੀ ਕਰੀ ਉਹਨੇ, ਹਵਾ ਜ਼ਿਆਦੇ ਕਰੀ ਹੋਣੀ ਬਾਈ ਨੇ। ਆ ਯਾਰ ਮੁਚਕਟੀਆਂ ਜਿਹੀਆਂ ਕੱਢੀਆਂ ਨੇ। ਹੈਂ ਵੀਰੇ, ਕਿੰਨੀ ਹਵਾ ਦੇ ਚ?
ਹਵਾ ਬਹੁਤ ਅੱਛੀ। ਉਹ ਵੀ ਪੰਜਾਹ ਕੁ ਫੁੱਟ ਫੁੱਟ ਪੰਜਾਹ ਕੁ ਫੁੱਟ।
ਹਾਂ ਤਾਂ ਕਰਕੇ ਕੱਢਦਾ ਹਨਾ, ਪੰਜਾਹ ਪਾਉਂਡ ਤੇ ਕੱਢਦਾ ਫਿਰ ਉਹ।
ਨਹੀਂ ਨਹੀਂ ਵੀਰ, ਉਹ ਐਂ ਕੱਢੂਗਾ ਸਾ ਉਹ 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 ਵੀ ਐਂ ਕੱਢੂ ਹੈ।
ਨਹੀਂ ਤਾਂ ਤਾਂ ਹੀ ਵੀ ਕੱਢੂਗਾ, ਤਾਂ ਤਾਂ ਨਹੀਂ ਕੱਢਣੀ ਚਾਹੀਦੀ।
ਉਹ ਇੱਥੇ ਹੀ ਬੰਨ ਕੇ ਉਹ ਡੱਡੂ ਜੀ।
ਸਾਰੇ ਕਿਤੇ ਬੰਨਣਗੇ, ਬਹੁਤ ਮਾੜੀ ਗੱਲ।
ਹਾਂ
ਦੇਖੋ ਦੇਖੋ ਬਈ, ਪੈਸੇ ਲਾਉਣੇ, ਗੱਦੀ ਗੁੱਦੀ ਚੈੱਕ ਕਰ ਲਓ ਆਪਦੀ।
ਹੂੰ ਆਏ ਸਾਰੇ ਆ ਇੱਥੇ ਆ ਸਾਰੇ ਹੀ ਆਵੇ। ਦੇਖੋ, ਸਾਰੇ ਨਹੀਂ ਹੁੰਦੇ ਆਵੇ।
ਸਾਰੇ ਤੇ ਹੁੰਦੇ ਆ, ਦੇਖ ਲਓ, ਨਹੀਂ ਤਾਂ ਫਿਰ ਇਹ ਯਾਰ ਫਿਰ ਕਮੀ ਲੱਗੀ ਇਹਦੀ ਮੈਨੂੰ ਲੱਗਦਾ।
ਸਾਰੇ ਦੀ ਆ ਹੱਥੋਂ ਆਏ ਸਾਰੇ ਦੀ ਹੋਵੇ।
ਹਾਂ ਠੀਕ ਹੈ ਯਾਰ।
ਰੀਜਨਲ ਦੀ ਕਿਸਾਨੀ ਹੋਊ ਐਂ ਬਈ ਯਾਰ ਕਰੀ ਫੋਨ ਨੂੰ ਬੈਟਰੀ ਆ ਸੀਟ ਵਾਲੇ।
ਸੀਟ ਵਾਲੇ ਨੂੰ ਆਇਆ ਸਵਾਦ ਬਹਿਣ ਦਾ?
ਹਾਂ, ਠੀਕ
ਚੱਲ ਕਹਿ ਦਿੰਨੇ ਆ ਤਾਂ ਠੀਕ ਆ। ਪੈਸੇ ਅੱਸੀ ਹਜ਼ਾਰ ਰੁਪਈਏ ਲੱਗ ਗਿਆ, ਫੋੜੇ ਜੇ ਹੋਰੀ ਬਣਾ ਦੇ ਤੁਸੀਂ।
ਨਹੀਂ ਨਹੀਂ ਵੀਰ, ਹਟ ਗਏ ਯਾਰ।
ਹੁਣ ਘੱਟ ਕਰਦੇ ਹਵਾ ਵਾਹੁਣਾ ਹੀ ਵੀ ਕਰਤੀ, ਹੁਣ ਘੱਟ ਗਏ ਫਿਰ ਹਨਾ।
ਖੜਾ ਤੀ ਵੀਹ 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 ਕਰ।
ਲੈ ਵੀ ਜਸਵੰਤ ਸਿੰਘ, ਲੈ ਰੱਬ ਦਾ ਨਾਂ ਤੇ ਪਾਈਏ ਪੀਂਘਾਂ ਤੇ ਚੱਲੀਏ ਕਰਾ। ਹੈਗੇ ਆ ਥੋੜੇ ਥੋੜੇ ਦਾ, ਪਰ ਕੋਈ ਨਹੀਂ। ਧਵਾਈਏ ਟਾਇਰ ਯਾਰ, ਸੋਹਣਾ ਨੀ ਲੱਗਦਾ ਇੱਧਰ ਦਾ। ਘਟ ਗਿਆ ਅੱਗੇ ਨਾਲ ਦਾ ਵੀਰੇ ਹਨਾ,
ਉਧਰਲਾ ਜ਼ਿਆਦਾ ਹੋਊ।
ਉਹ ਪੰਜਾਹ ਸੀ ਨਾ। ਲੈ ਯਾਰ ਚੱਲ ਬਾਈ ਯਾਰ, ਪਵਾਈ ਯਾਰ ਬਾਈ ਯਾਰ ਪੀਂਘਾਂ ਉਹਨੂੰ ਕਾ ਵੀਰ ਨੂੰ ਕਾ। ਚੱਲ ਲੈ ਰੱਬ ਦਾ ਨਾਂ। ਲਓ ਜੀ ਕਹਿੰਦੇ ਵੀਰੋ ਟਰੈਕਟਰ ਉੱਚਾ ਉੱਚਾ ਹੋ ਗਿਆ, ਮਗਰੋਂ ਚੱਲਣ ਲੱਗੇ ਆ। ਸਤਨਾਮ। ਲੈ ਵੀ ਡਿੱਕ ਡੁੱਕ ਵੀ ਅੱਜ ਹੋ ਗਿਆ ਲੋਟ, ਉੱਤੋਂ ਹੋ ਗਿਆ ਰੱਬ ਤੇਰਾ ਭਲਾ ਕਰੇ। ਪੇਟ ਪੂਜਾ ਵੀ ਫੁੱਲ ਸਨੇਕਰ ਚੋਂ। ਤੇ ਹੁਣ ਆਪਾਂ ਖਿੱਚਦੇ ਆਂ ਗੱਡੀ ਪਿੰਡ ਨੂੰ, ਫੇਰ ਮਿਲਦੇ ਆ ਸਿਰੇ ਸੁਰੇ।